ਇਹ ਇਲੈਕਸ਼ਨ ਦੇ ਰਿਗਾਰਡਿੰਗ ਆ ਤੇ ਸਾਡੇ ਮਾਨਯੋਗ ਐਸਐਸਪੀ ਪਟਿਆਲਾ, ਉਹਨਾਂ ਦੀ ਹਦਾਇਤਾਂ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਜਿਹੜਾ ਫਲੈਗ ਮਾਰਚ ਕਰ ਰਹੇ ਆ ਸ਼ਹਿਰ ਦੇ ਵਿੱਚ।
ਤੇ ਸਰ, ਕਿਸ ਤਰ੍ਹਾਂ ਦੇ ਕਿੰਨੀ ਕੁ ਫੋਰਸ ਲਾਈ ਗਈ ਹੈ ਸਰ? ਤੇ ਹੁਣ ਜਿਹੜਾ ਕਿ 14 ਤਰੀਕ ਨੂੰ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਕਿੰਨੀ ਫੋਰਸ ਲਾਈ ਗਈ ਹੈ ਤੇ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਸੈਂਸਿਟਿਵ ਜਿਹੜੇ ਉਹ ਬਣਾਏ ਗਏ ਜੀ ਜ਼ੋਨ?
ਇਹ ਜਿਹੜੇ ਫੋਰਸ ਆ, ਉਹ ਜਿਹੜੇ ਸੈਂਸਿਟਿਵ ਹੈਗੇ ਆ, ਉਹ ਸੈਂਸਿਟਿਵ ਦੇ ਹਿਸਾਬ ਦੇ ਨਾਲ ਫੋਰਸ ਅਸੀਂ ਲਾਈ ਹੈਗੀ ਆ ਤੇ ਬਾਕੀ ਜਿਹੜੇ ਗਸ਼ਤ ਹੋਰ ਵਧਾਈ ਗਈ ਆ ਤੇ ਬਾਕੀ ਹੋਰ ਪਿੰਡਾਂ ਦੇ ਵਿੱਚ ਕੋਈ ਵੀ ਅਣਸੁਖਾਵੀਂ ਕੋਈ ਘਟਨਾ ਹੁੰਦੀ ਹੈਗੀ ਆ ਉਹ ਤੇ ਉਹਦੇ ਬਾਰੇ ਵੀ ਅਸੀਂ ਪੂਰਾ ਨਿਗਰਾਨੀ ਰੱਖ ਰਹੇ ਹਾਂ ਜੀ।
ਸਰ, ਜਿਵੇਂ ਕਿ ਇਲੈਕਸ਼ਨਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ ਨਸ਼ੇ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ ਵੋਟਰਾਂ ਨੂੰ ਲੁਭਾਉਣ ਵਾਸਤੇ, ਉਹਦੇ ਵਾਸਤੇ ਪੁਲਿਸ ਨੇ ਕੋਈ ਇੰਤਜ਼ਾਮ ਕੀਤਾ ਹੈ ਕਿ ਨਸ਼ੇ ਵਗੈਰਾ?
ਨਹੀਂ, ਉਹ ਤੇ ਵੀ ਨਜ਼ਰ ਰੱਖ ਰਹੇ ਆ ਪੂਰਾ, ਜਿਹੜੀਆਂ ਟੀਮਾਂ ਬਣਾਈਆਂ ਹੋਈਆਂ ਉਹ ਵੀ ਨਜ਼ਰ ਰੱਖ ਰਹੇ ਆ ਵੀ ਕੋਈ ਨਸ਼ਾ ਜਾਂ ਕੋਈ ਸ਼ਰਾਬ ਦਾ ਕੋਈ ਉਹ ਤਾਂ ਨਹੀਂ ਕਰ ਰਿਹਾ ਹੈਗਾ।
ਤੇ ਸਰ, ਇਹ ਫਲੈਗ ਮਾਰਚ ਅੱਜ ਕਿੱਥੋਂ ਕਿੱਥੋਂ ਕੱਢਿਆ ਜਾਏਗਾ?
ਇਹ ਅਸੀਂ ਸ਼ਹਿਰ ਦੇ ਵਿੱਚ ਵੀ ਕਰ ਰਹੇ ਹੈਗੇ ਆ, ਜੰਡੌਲੀ ਹੋ ਗਿਆ, ਗੁਰੂ ਅੰਗਦ ਕਲੋਨੀ ਹੋ ਗਿਆ, ਹੋਰ ਹੈ ਖਰਾਜਪੁਰ।
ਆਪਣਾ ਰੂਟ ਹੁਣ ਜਿਹੜਾ ਹੈ ਪਿੰਡਾਂ ਦੇ ਵਿੱਚ ਜਾਏਗਾ ਹੁਣ ਕਿਵੇਂ?
ਹਾਂ, ਇਹ ਤਾਂ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਤੇ ਅਸੀਂ ਉਧਰ ਖਰਾਜਪੁਰ ਤੇ ਜੰਡੌਲੀ ਤੇ ਗੁਰੂ ਅੰਗਦ ਕਲੋਨੀ।
ਸਰ, ਜਿਹੜਾ ਫਲੈਗ ਮਾਰਚ ਕੱਢਿਆ ਜਾਂਦਾ ਹੈ, ਇਹ ਬੇਸਿਕਲੀ ਕਿਸ ਵਾਸਤੇ ਕੱਢਿਆ ਜਾਂਦਾ ਹੈ? ਲੋਕਾਂ ਨੂੰ ਕੀ ਚੀਜ਼ ਆਪਾਂ ਦਿਖਾਉਣਾ ਚਾਹੁੰਦੇ ਹਾਂ ਸਰ?
ਲੋਕਾਂ ਨੂੰ ਇਹ ਕਰਕੇ ਫਲੈਗ ਮਾਰਚ ਕੀਤਾ ਜਾਂਦਾ ਹੈਗਾ ਵੀ ਜਿਹੜੀ ਵੀ ਪਬਲਿਕ ਨੂੰ ਸ਼ੋਅ ਵਾਸਤੇ ਦੱਸਿਆ ਜਾਂਦਾ ਵੀ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਵੀ ਜਿਹੜੀ ਕੋਈ ਪੁਲਿਸ ਮਤਲਬ ਐਕਟਿਵ ਹੈਗੀ ਹੈ ਜਿਹੜੀ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਸਰ, ਵੀ ਸੁਰੱਖਿਅਤ ਹੋ ਤੁਸੀਂ, ਕੀ ਸੰਦੇਸ਼ ਦੇਣਾ?
ਬਿਲਕੁਲ, ਤੁਸੀਂ ਆਪਣੇ ਨਿਡਰ ਹੋ ਕੇ ਜਿਹੜੀ ਤੁਸੀਂ ਆਪਣੀ VOTING ਕਰੋ ਤੇ ਕੋਈ ਵੀ ਇਦਾਂ ਦੀ ਡਰਨ ਦੀ ਕਿਸੇ ਕੋਲ ਲੋੜ ਨਹੀਂ ਹੈਗੀ ਜੀ। ਮੈਂ ਇਹੀ ਮੈਸੇਜ ਦੇਣਾ ਵੀ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਨਿਡਰ ਹੋ ਕੇ ਕਰੋ ਆਪਣਾ, ਤੇ ਕੋਈ ਵੀ ਕਿਸੇ ਕੋਲ ਡਰਨ ਦੀ ਕੋਈ ਲੋੜ ਨਹੀਂ ਹੈਗੀ ਤੇ thank. ਇਹ ਇਲੈਕਸ਼ਨ ਦੇ ਰਿਗਾਰਡਿੰਗ ਆ ਤੇ ਸਾਡੇ ਮਾਨਯੋਗ ਐਸਐਸਪੀ ਪਟਿਆਲਾ, ਉਹਨਾਂ ਦੀ ਹਦਾਇਤਾਂ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਜਿਹੜਾ ਫਲੈਗ ਮਾਰਚ ਕਰ ਰਹੇ ਆ ਸ਼ਹਿਰ ਦੇ ਵਿੱਚ।
ਤੇ ਸਰ, ਕਿਸ ਤਰ੍ਹਾਂ ਦੇ ਕਿੰਨੀ ਕੁ ਫੋਰਸ ਲਾਈ ਗਈ ਹੈ ਸਰ? ਤੇ ਹੁਣ ਜਿਹੜਾ ਕਿ 14 ਤਰੀਕ ਨੂੰ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਕਿੰਨੀ ਫੋਰਸ ਲਾਈ ਗਈ ਹੈ ਤੇ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਸੈਂਸਿਟਿਵ ਜਿਹੜੇ ਉਹ ਬਣਾਏ ਗਏ ਜੀ ਜ਼ੋਨ?
ਇਹ ਜਿਹੜੇ ਫੋਰਸ ਆ, ਉਹ ਜਿਹੜੇ ਸੈਂਸਿਟਿਵ ਹੈਗੇ ਆ, ਉਹ ਸੈਂਸਿਟਿਵ ਦੇ ਹਿਸਾਬ ਦੇ ਨਾਲ ਫੋਰਸ ਅਸੀਂ ਲਾਈ ਹੈਗੀ ਆ ਤੇ ਬਾਕੀ ਜਿਹੜੇ ਗਸ਼ਤ ਹੋਰ ਵਧਾਈ ਗਈ ਆ ਤੇ ਬਾਕੀ ਹੋਰ ਪਿੰਡਾਂ ਦੇ ਵਿੱਚ ਕੋਈ ਵੀ ਅਣਸੁਖਾਵੀਂ ਕੋਈ ਘਟਨਾ ਹੁੰਦੀ ਹੈਗੀ ਆ ਉਹ ਤੇ ਉਹਦੇ ਬਾਰੇ ਵੀ ਅਸੀਂ ਪੂਰਾ ਨਿਗਰਾਨੀ ਰੱਖ ਰਹੇ ਹਾਂ ਜੀ।
ਸਰ, ਜਿਵੇਂ ਕਿ ਇਲੈਕਸ਼ਨਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ ਨਸ਼ੇ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ ਵੋਟਰਾਂ ਨੂੰ ਲੁਭਾਉਣ ਵਾਸਤੇ, ਉਹਦੇ ਵਾਸਤੇ ਪੁਲਿਸ ਨੇ ਕੋਈ ਇੰਤਜ਼ਾਮ ਕੀਤਾ ਹੈ ਕਿ ਨਸ਼ਾ ਵਗੈਰਾ?
ਨਹੀਂ, ਉਹ ਤੇ ਵੀ ਨਜ਼ਰ ਰੱਖ ਰਹੇ ਹਾਂ ਪੂਰਾ, ਜਿਹੜੀਆਂ ਟੀਮਾਂ ਬਣਾਈਆਂ ਹੋਈਆਂ ਉਹ ਵੀ ਨਜ਼ਰ ਰੱਖ ਰਹੇ ਹਾਂ ਵੀ ਕੋਈ ਨਸ਼ਾ ਜਾਂ ਕੋਈ ਸ਼ਰਾਬ ਦਾ ਕੋਈ ਉਹ ਤਾਂ ਨਹੀਂ ਕਰ ਰਿਹਾ ਹੈਗਾ।
ਤੇ ਸਰ, ਇਹ ਫਲੈਗ ਮਾਰਚ ਅੱਜ ਕਿੱਥੋਂ ਕਿੱਥੋਂ ਕੱਢਿਆ ਜਾਏਗਾ?
ਇਹ ਅਸੀਂ ਸ਼ਹਿਰ ਦੇ ਵਿੱਚ ਵੀ ਕਰ ਰਹੇ ਹੈਗੇ ਆ, ਜੰਡੌਲੀ ਹੋ ਗਿਆ, ਗੁਰੂ ਅੰਗਦ ਕਲੋਨੀ ਹੋ ਗਿਆ, ਹੋਰ ਹੈ ਖਰਾਜਪੁਰ।
ਆਪਣਾ ਰੂਟ ਹੁਣ ਜਿਹੜਾ ਹੈ ਪਿੰਡਾਂ ਦੇ ਵਿੱਚ ਜਾਏਗਾ ਹੁਣ?
ਹਾਂ, ਇਹ ਤਾਂ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਤੇ ਅਸੀਂ ਉਧਰ ਖਰਾਜਪੁਰ ਤੇ ਜੰਡੌਲੀ ਤੇ ਗੁਰੂ ਅੰਗਦ ਕਲੋਨੀ।
ਸਰ, ਜਿਹੜਾ ਫਲੈਗ ਮਾਰਚ ਕੱਢਿਆ ਜਾਂਦਾ ਹੈ, ਇਹ ਬੇਸਿਕਲੀ ਕਿਸ ਵਾਸਤੇ ਕੱਢਿਆ ਜਾਂਦਾ ਹੈ? ਲੋਕਾਂ ਨੂੰ ਕੀ ਚੀਜ਼ ਆਪਾਂ ਦਿਖਾਣਾ ਚਾਹੁੰਦੇ ਹਾਂ ਸਰ?
ਲੋਕਾਂ ਨੂੰ ਇਹ ਕਰਕੇ ਫਲੈਗ ਮਾਰਚ ਕੀਤਾ ਜਾਂਦਾ ਹੈਗਾ ਵੀ ਇਹ ਜਿਹੜੀ ਵੀ ਪਬਲਿਕ ਨੂੰ ਸ਼ੋਅ ਵਾਸਤੇ ਦੱਸਿਆ ਜਾਂਦਾ ਵੀ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਵੀ ਜਿਹੜੀ ਕੋਈ ਪੁਲਿਸ ਮਤਲਬ ਐਕਟਿਵ ਹੈਗੀ ਹੈ ਜਿਹੜੀ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਸਰ, ਵੀ ਸੁਰੱਖਿਅਤ ਹੋ ਤੁਸੀਂ, ਕੀ ਸੰਦੇਸ਼ ਦੇਣਾ?
ਬਿਲਕੁਲ, ਤੁਸੀਂ ਆਪਣੇ ਨਿਡਰ ਹੋ ਕੇ ਜਿਹੜੀ ਤੁਸੀਂ ਆਪਣੀ VOTING ਕਰੋ ਤੇ ਕੋਈ ਵੀ ਇਦਾਂ ਦੀ ਡਰਨ ਦੀ ਕਿਸੇ ਕੋਲ ਲੋੜ ਨਹੀਂ ਹੈਗੀ ਜੀ। ਮੈਂ ਇਹੀ ਮੈਸੇਜ ਦੇਣਾ ਵੀ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਨਿਡਰ ਹੋ ਕੇ ਕਰੋ ਆਪਣਾ, ਤੇ ਕੋਈ ਵੀ ਕਿਸੇ ਕੋਲ ਡਰਨ ਦੀ ਕੋਈ ਲੋੜ ਨਹੀਂ ਹੈਗੀ ਤੇ thank.